ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕੋਈ ਚਰਚਾ ਚੱਲ ਰਹੀ ਹੈ, ਉਸ ਬਾਰੇ ਲਗਾਤਾਰ ਤੁਹਾਨੂੰ Punjab Tak ਤੇ ਇਹਦੇ ਬਾਰੇ ਦੱਸ ਰਹੇ ਹਾਂ। ਅੱਜ ਅਸੀਂ ਗੱਲ ਕਰਦੇ ਹਾਂ Amritsar Lok Sabha Seat ਦੀ। ਇੱਥੋਂ ਵੀ ਅਜੇ ਕਿਸੇ ਵੀ ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਉਤਾਰਿਆ ਹੈ, ਪਰ ਕੌਣ ਉਮੀਦਵਾਰ ਹੋ ਸਕਦਾ ਹੈ, ਕੀ ਚਰਚਾ ਚੱਲ ਰਹੀ ਹੈ ਸਿਆਸੀ ਗਲਿਆਰਿਆਂ 'ਚ, ਇਸ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਨੇ। ਉਹਨਾਂ ਨਾਲ ਇਸ ਪੂਰੀ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਅਮਿਤ ਜੀ, ਜਿਹੜੇ ਅਗਰ ਮੈਂ ਅੰਮ੍ਰਿਤਸਰ ਸੀਟ ਦੀ ਗੱਲ ਕਰਾਂ ਤਾਂ ਇਸ ਲੋਕ ਸਭਾ ਸੀਟ 'ਚ ਗਿਆਰਾਂ ਵਿਧਾਨ ਸਭਾ ਹਲਕੇ ਨੇ ਤੇ ਨੌਂ ਵਿਧਾਨ ਸਭਾ ਹਲਕਿਆਂ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਮੇਰਾ ਸਵਾਲ ਇਹੀ ਕਿ ਆਮ ਆਦਮੀ ਪਾਰਟੀ ਦੀ ਅੰਮ੍ਰਿਤਸਰ 'ਚ ਅਜੇ ਹਵਾ ਕਾਇਮ ਹੈ?
ਪਾਰਟੀ ਦੇ ਜਿਹੜੇ ਜਿਹੜਾ ਉਮੀਦਵਾਰ ਹੋਏਗਾ ਉਸ ਨੂੰ ਐਜ ਜ਼ਰੂਰ ਮਿਲੇਗਾ, ਕਿਉਂਕਿ ਕਰੀਬ ਨੌਂ ਦੇ ਕਰੀਬ ਜਿਹੜੇ ਵਿਧਾਇਕ ਹੈ ਉਹ ਆਮ ਆਦਮੀ ਪਾਰਟੀ ਦੇ ਆ। ਹਾਲਾਂਕਿ ਇੱਕ ਅਕਾਲੀ ਦਲ ਤੇ ਇੱਕ congress ਦਾ ਵਿਧਾਇਕ ਹੈ, ਲੇਕਿਨ ਸਭ ਤੋਂ ਪਹਿਲਾਂ ਜਿਹੜੇ ਪਿਛਲੇ ਦਿਨੀ ਸਾਨੂੰ ਪਤਾ ਲੱਗਾ ਸੀ ਕਿ ਕਰੀਬ ਤਿੰਨ ਜਿਹੜੇ ਉਮੀਦਵਾਰਾਂ ਦਾ ਸਰਵੇ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ, ਉਸ ਦੇ ਵਿੱਚ ਇੱਕ ਜਿਹੜਾ ਸਰਵੇ ਹੈ ਉਹ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਇਸ ਵੇਲੇ ਕੈਬਨਿਟ ਮੰਤਰੀ ਹੈ, ਇੱਕ ਸਰਵੇ ਉਹਨਾਂ ਦਾ ਵਾ। ਹਾਲਾਂਕਿ ਪਾਰਟੀ ਜ਼ਰੂਰ ਚਾਹੁੰਦੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਹੀ ਇਸ ਵਾਰੀ ਜਿਹੜੇ ਲੋਕ ਸਭਾ ਚੁਣਾਵ ਲੜਨ, ਕਿਉਂਕਿ ਉਹਨਾਂ ਨੂੰ ਦੋ ਹਜ਼ਾਰ ਉੱਨੀ 'ਚ ਵੀ ਪਾਰਟੀ ਦੁਆਰਾ ਮੌਕਾ ਦਿੱਤਾ ਗਿਆ ਸੀ। ਉਸ ਵੇਲੇ ਮੌਕਾ ਦਿੱਤਾ ਗਿਆ ਸੀ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਸ ਵੇਲੇ ਆਮ ਆਦਮੀ ਪਾਰਟੀ ਦਾ ਕੋਈ ਵੀ ਉਮੀਦਵਾਰ ਲੋਕ ਸਭਾ ਚੋਣ ਨਹੀਂ ਲੜਨਾ ਚਾਹੁੰਦਾ ਸੀ। ਸੋ ਜਿਹੜੀ ਕੁਲਦੀਪ ਸਿੰਘ ਧਾਲੀਵਾਲ ਨੂੰ ਮੌਕਾ ਦਿੱਤਾ ਗਿਆ ਸੀ। ਹਾਲਾਂਕਿ ਕੁਲਦੀਪ ਸਿੰਘ ਧਾਲੀਵਾਲ ਉਸ ਦੇ ਵਿੱਚ ਜਿੱਤ ਪ੍ਰਾਪਤ ਨਹੀਂ ਕਰ ਪਾਏ, ਲੇਕਿਨ ਅੱਜ ਉਹਨਾਂ ਨੂੰ ਟਿਕਟ ਦੇਣ ਦਾ ਮਕਸਦ ਆਮ ਆਦਮੀ ਪਾਰਟੀ ਦਾ ਇਹੋ ਹੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਆ, ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਆ ਤੇ ਲੋਕਾਂ ਦੀ ਨਬਜ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਲੋਕ ਕੀ ਜਾਣਦੇ ਆ। ਹਾਲਾਂਕਿ ਸ਼ਨੀਵਾਰ ਐਤਵਾਰ ਨੂੰ ਜਦੋਂ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਆ, ਕਿਉਂਕਿ ਬਾਕੀ ਦਿਨ ਮੰਤਰੀ ਆ ਉਹ ਚੰਡੀਗੜ੍ਹ ਵੀ ਰਹਿੰਦੇ ਆ, ਸੋ ਜਦੋਂ ਅੰਮ੍ਰਿਤਸਰ 'ਚ ਹੁੰਦੇ ਆ ਤੇ ਜ਼ਿਆਦਾਤਰ ਲੋਕਾਂ ਦੇ ਵਿੱਚ ਵਿਚਰਦੇ ਜ਼ਰੂਰ ਨਜ਼ਰ ਆਉਂਦੇ ਆ। ਸੋ ਕੁਲਦੀਪ ਸਿੰਘ ਧਾਲੀਵਾਲ ਵੀ ਸ਼ਾਇਦ ਜਾਣਦੇ ਆ ਕਿ ਪਾਰਟੀ ਉਹਨਾਂ ਤੇ ਇੱਕ ਵਾਰੀ ਫਿਰ ਭਰੋਸਾ ਜਤਾ ਸਕਦੀ, ਉਹਨਾਂ ਨੂੰ ਲੋਕ ਸਭਾ ਟਿਕਟ ਦੇ ਸਕਦੀ ਹੈ, ਕਿਉਂਕਿ ਸਰਵੇ ਦੇ ਵਿੱਚ ਵੀ ਉਹਨਾਂ ਦਾ ਨਾਮ ਹੈ। ਹਾਲਾਂਕਿ ਉਹਨਾਂ ਨੇ ਪਿਛਲੇ ਦਿਨੀ Punjab Tak ਨਾਲ ਗੱਲ ਕਰਦੇ ਇਹ ਜ਼ਰੂਰ ਕਿਹਾ ਸੀ ਕਿ ਆਮ ਆਦਮੀ ਪਾਰਟੀ ਜਿਹੜੇ ਹਾਈਕਮਾਨ ਹੈ ਉਹਨਾਂ ਨੂੰ ਜੋ ਵੀ ਸੇਵਾ ਲਗਾਏਗਾ ਉਹ ਉਸ ਸੇਵਾ ਨੂੰ ਜ਼ਰੂਰ ਐਕਸੈਪਟ ਕਰਨਗੇ। ਸੋ ਉਮੀਦ ਜ਼ਰੂਰ ਜਤਾਈ ਜਾ ਰਹੀ ਹੈ। ਤੇ ਦੂਸਰੀ ਗੱਲ ਹੈ ਕਿ ਜਿਹੜੇ ਕਰਮਜੀਤ ਸਿੰਘ ਰਿੰਟੂ ਜਿਹੜੇ ਕਿ ਪੂਰਬ ਮੇਅਰ ਹੈ, ਉਹਨਾਂ ਦਾ ਵੀ ਸਰਵੇ ਕੀਤਾ ਜਾ ਚੁੱਕਾ। ਹਾਲਾਂਕਿ ਜਿਹੜਾ ਰਿੰਟੂ ਹੈ ਉਹ ਪਹਿਲਾਂ congress ਦੇ ਵਿੱਚ ਸੀ, ਸੋ ਵਿਧਾਇਕ ਦੀ ਚੋਣ ਵੀ ਉਹਨਾਂ ਨੇ ਲੜੀ ਸੀ, ਲੇਕਿਨ ਜਿੱਤ ਪ੍ਰਾਪਤ ਨਹੀਂ ਕਰ ਪਾਏ। ਲੇਕਿਨ ਜਿਵੇਂ ਹੀ ਸਰਕਾਰ ਬਦਲੀ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਰੁਖ ਕੀਤਾ ਤੇ ਹੁਣ ਹਿਮਾਚਲ ਦੇ ਚੋਣਾਂ ਦੇ ਵਿੱਚ ਵੀ ਰਿੰਟੂ ਨੂੰ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹਿਮਾਚਲ ਦੇ ਵਿੱਚ ਦਿੱਤੀ ਗਈ ਸੀ ਪਾਰਟੀ ਵੱਲੋਂ, ਸੋ ਉਹਨਾਂ ਦਾ ਸਰਵੇ ਵੀ ਹੋ ਚੁੱਕਿਆ। ਲੇਕਿਨ ਜਿਹੜੀ ਆਸ ਲਗਾਈ ਜਾ ਰਹੀ ਹੈ, ਜਿਹੜੀ ਜ਼ਿਆਦਾ ਸੰਭਾਵਨਾ ਜਤਾਈ ਜਾ ਰਹੀ ਹੈ, ਉਹ ਇਹੋ ਹੀ ਹੈ ਕਿ ਇਸ ਵਾਰੀ ਉਮੀਦਵਾਰ ਜਿਹੜੇ ਜਿਹੜੇ ਕੈਬਨਿਟ ਮੰਤਰੀ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਹੋ ਸਕਦੇ ਨੇ। ਜੀ ਅਰਸ਼ਦੀਪ।
ਬਿਲਕੁਲ ਅਮਿਤ ਜੀ, ਕੁਝ ਨਹੀਂ ਕਹਿ ਸਕਦੇ ਹਨਾ, ਅਜੇ ਸਿਰਫ ਚਰਚਾ ਹੈ। ਇਹ ਨਾ ਹੋਵੇ ਕਿ ਕੋਈ ਨਵਾਂ ਹੀ ਚਿਹਰਾ ਸਾਹਮਣੇ ਆਵੇ ਜਿਸ ਦੀ ਅਜੇ ਇਸ ਚਰਚਾ 'ਚ ਗੱਲ ਹੀ ਨਹੀਂ ਹੋ ਰਹੀ। ਅਜੇ ਪਾਰਟੀ ਨੇ ਕਿਸੇ ਵੀ ਨਾਮ ਤੇ ਮੋਹਰ ਨਹੀਂ ਲਗਾਈ, ਪਰ ਬਿਲਕੁਲ ਅਸੀਂ ਚਰਚਾਵਾਂ ਦੀ ਹੀ ਗੱਲ ਕਰ ਰਹੇ ਹਾਂ। ਕੁਲਦੀਪ ਸਿੰਘ ਧਾਲੀਵਾਲ ਦੇ ਨਾਂ ਦੀ ਚਰਚਾ ਲੰਮੇ ਸਮੇਂ ਤੋਂ ਚੱਲ ਰਹੀ ਹੈ। ਖੈਰ, ਇਹ ਤਾਂ ਗੱਲ ਹੋਈ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਗੱਲ। ਅਗਰ ਅਸੀਂ congress ਦੀ ਗੱਲ ਕਰੀਏ ਤਾਂ ਮੌਜੂਦਾ ਸਾਂਸਦ ਨੇ ਗੁਰਜੀਤ ਸਿੰਘ ਔਜਲਾ, ਕੀ ਇਸ ਵਾਰ ਵੀ ਪਾਰਟੀ ਉਹਨਾਂ ਦੇ ਚਿਹਰੇ ਤੇ ਦਾਅ ਖੇਲੇਗੀ?
ਜੀ ਬਿਲਕੁਲ, ਦਾਅ ਖੇਡਿਆ ਜਾ ਸਕਦਾ, ਲੇਕਿਨ ਉਹਨਾਂ ਦੇ ਹੀ ਆਪਣੇ ਸਹਿਯੋਗੀ ਜਿਵੇਂ ਕਿ ਪੂਰਵ ਜਿਹੜੇ ਡਿਪਟੀ ਸੀਐਮ ਸੀ ਓਪੀ ਸੋਨੀ, ਉਹ ਵੀ ਇਸ ਵਾਰੀ ਜਿਹੜੀ ਉਮੀਦਵਾਰ ਦੀ ਰੇਸ ਦੀ ਦੌੜ ਦੇ ਵਿੱਚ ਹੈ। ਹਾਲਾਂਕਿ ਡਿਪਟੀ ਸੀਐਮ ਪਿਛਲੇ ਦਿਨੀ ਇਹਨਾਂ ਦੇ ਜਿਹੜੇ ਆਪਸੀ ਜਿਹੜੀ ਗੁੱਟਬਾਜੀ ਹੈ ਉਹ ਵੀ ਸਾਹਮਣੇ ਆਈ ਸੀ, ਜਦੋਂ ਜਿਹੜੇ congress ਦੇ ਜਿਹੜੇ ਆਲਾ ਨੇਤਾ ਜਿਹੜੇ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਲੈ ਰਹੇ ਸੀ, ਉਸ ਦੇ ਵਿੱਚ ਰਾਜਾ ਵੜਿੰਗ ਵੀ ਸੀ। ਹਾਲਾਂਕਿ ਉਸ ਵੇਲੇ ਨਾਅਰੇਬਾਜ਼ੀ ਜ਼ਰੂਰ ਕੀਤੀ ਗਈ ਸੀ ਓਪੀ ਸੋਨੀ ਦੇ ਸਮਰਥਕਾਂ ਵੱਲੋਂ, ਗੁਰਜੀਤ ਸਿੰਘ ਔਜਲਾ ਦੇ ਸਮਰਥਕਾਂ ਵੱਲੋਂ, ਸੋ ਨਾਅਰੇਬਾਜ਼ੀ ਜ਼ਰੂਰ ਕੀਤੀ ਗਈ ਸੀ। ਸੋ ਉਹਨਾਂ ਦੁਆਰਾ ਵੀ ਸਰਵੇ ਕੀਤਾ ਜਾ ਚੁੱਕਿਆ ਹੈ। ਸੋ congress ਦੇ ਜਿਹੜੇ ਹਾਈਕਮਾਨ ਹੈ ਉਹਨਾਂ ਵੱਲੋਂ ਵੀ ਸਰਵੇ ਕੀਤਾ ਜਾ ਚੁੱਕਿਆ। ਉਸ ਸਰਵੇ ਦੇ ਵਿੱਚ ਜਿਹੜਾ ਗੁਰਜੀਤ ਸਿੰਘ ਔਜਲੇ ਦਾ ਨਾਮ ਹੈ, ਓਪੀ ਸੋਨੀ ਦਾ ਨਾਮ ਹੈ, ਲੇਕਿਨ ਗੁਰਜੀਤ ਸਿੰਘ ਔਜਲਾ ਨੂੰ ਸਿੱਖ ਵੋਟਰ ਹੋਣ ਦਾ, ਜਿਹੜਾ ਸਿੱਖ ਉਮੀਦਵਾਰ ਹੋਣ ਦਾ ਫਾਇਦਾ ਵੀ ਮਿਲ ਸਕਦਾ। ਹਾਲਾਂਕਿ ਉਹਨਾਂ ਦੇ ਜਿਹੜੇ ਸਮਰਥਕ ਹੈ, ਜਿਹੜੇ ਓਪੀ ਸੋਨੀ ਦੇ ਸਮਰਥਕ ਹੈ, ਉਹਨਾਂ ਨੇ ਜ਼ਰੂਰ ਕਿਹਾ ਕਿ ਇਸ ਵਾਰੀ ਹਿੰਦੂ ਚਿਹਰੇ ਨੂੰ ਉਮੀਦਵਾਰ ਬਣਾਇਆ ਜਾਏ, ਪਾਰਟੀ ਕੋ ਦਰਖਾਸਤ ਕੀਤੀ ਸੀ। ਲੇਕਿਨ ਅਰਸ਼ਦੀਪ, ਅਸੀਂ ਅਗਰ ਪਿਛਲੀ ਗੱਲ ਕਰੀਏ, ਕਿਉਂਕਿ ਜ਼ਿਆਦਾਤਰ ਉੱਨੀ ਸੌ ਬਵੰਜਾ ਤੋਂ ਲੈ ਕੇ ਹੁਣ ਤੱਕ ਕਰੀਬ ਬਾਰਾਂ ਵਾਰੀ ਜਿਹੜੀ congress ਅੰਮ੍ਰਿਤਸਰ ਸੀਟ ਤੇ ਜਿੱਤ ਪ੍ਰਾਪਤ ਕਰ ਚੁੱਕੀ ਹੈ। ਇਹ ਜੇ ਰਘੁਨੰਦਨ ਲਾਲ ਭਾਟੀਏ ਦੀ ਗੱਲ ਕਰੀਏ, ਤਿੰਨ ਵਾਰੀ ਰਘੁਨੰਦਨ ਲਾਲ ਭਾਟੀਏ ਦੁਆਰਾ ਜਿੱਤ ਦਰਜ ਕੀਤੀ ਗਈ ਸੀ, ਲੇਕਿਨ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਆਏ, ਫਿਰ ਨਵਜੋਤ ਸਿੰਘ ਸਿੱਧੂ ਦੁਆਰਾ ਇਸ ਸੀਟ ਨੂੰ ਭਾਜਪਾ ਦੀ ਝੋਲੀ ਦੇ ਵਿੱਚ ਪਾਇਆ। ਹਾਲਾਂਕਿ ਉਸ ਤੋਂ ਪਹਿਲਾਂ congress ਜ਼ਿਆਦਾਤਰ ਅੰਮ੍ਰਿਤਸਰ ਸੀਟ ਤੋਂ ਜਿੱਤ ਜ਼ਰੂਰ ਦਰਜ ਕਰਦੀ ਰਹੀ ਹੈ। ਫਿਰ ਜਦੋਂ ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਟਿਕਟ ਨਹੀਂ ਦਿੱਤੀ, ਅਰੁਣ ਜੇਤਲੀ ਨੂੰ ਟਿਕਟ ਦਿੱਤੀ ਗਈ, ਉਹਨਾਂ ਦੇ ਸਾਹਮਣੇ ਕੈਪਟਨ ਅਮਰਿੰਦਰ ਸਿੰਘ। ਸੋ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰੀ ਫੇਰ ਭਾਜਪਾ ਦੀ ਝੋਲੀ ਤੋਂ ਟਿਕਟ ਖੋਹ ਕੇ ਇੱਕ ਵਾਰੀ congress ਦੀ ਝੋਲੀ ਦੇ ਵਿੱਚ ਪਾਈ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਚੁਣਾਵ ਦੁਆਰ ਚੋਣ ਦੁਬਾਰਾ ਹੋਏ ਤੇ ਫਿਰ ਗੁਰਜੀਤ ਸਿੰਘ ਔਜਲੇ ਤੇ ਭਰੋਸਾ ਜਤਾਇਆ ਗਿਆ। ਹਾਲਾਂਕਿ ਜੇ ਦੂਜੀ ਗੱਲ ਕਰੀਏ ਤੇ ਗੁਰਜੀਤ ਸਿੰਘ ਔਜਲਾ ਹੋਣ ਭਾਵੇਂ ਕੈਪਟਨ ਅਮਰਿੰਦਰ
ਪਰ ਬਿਲਕੁਲ ਬਿਲਕੁਲ ਅਮਿਤ ਜੀ, ਇੱਥੇ ਤੁਸੀਂ ਨਵਜੋਤ ਸਿੰਘ ਸਿੱਧੂ ਦਾ ਨਾਮ ਲਿਆ ਕਿ ਉਹਨਾਂ ਨੇ ਬਾਜ਼ੀ ਪਲਟੀ ਸੀ ਜਦੋਂ ਬੀਜੇਪੀ 'ਚ ਗਏ ਤੇ ਉਹ ਲਗਾਤਾਰ ਤਿੰਨ ਵਾਰ ਇਸ ਸੀਟ ਤੋਂ ਜਿੱਤੇ ਨੇ। ਕਿ ਨਵਜੋਤ ਸਿੰਘ ਸਿੱਧੂ ਦੇ ਨਾਂ ਦੀ ਚਰਚਾ ਵੀ ਹੋ ਰਹੀ ਹੈ? ਕਿਉਂਕਿ ਕਈ ਰਿਪੋਰਟਸ ਇਹ ਵੀ ਆਉਂਦੀਆਂ ਨੇ, ਹਾਲਾਂਕਿ ਨਵਜੋਤ ਸਿੰਘ ਸਿੱਧੂ ਨੇ ਇਹਨਾਂ ਨੂੰ ਸਿਰੇ ਤੋਂ ਖਾਰਜ ਕੀਤਾ, ਕਈ ਰਿਪੋਰਟਸ ਇਹ ਕਹਿੰਦੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਬੀਜੇਪੀ ਅਪਰੋਚ ਕਰ ਰਹੀ ਹੈ, ਉਹ ਬੀਜੇਪੀ ਦੇ ਕੈਂਡੀਡੇਟ ਹੋ ਸਕਦੇ ਨੇ ਅੰਮ੍ਰਿਤਸਰ ਤੋਂ। ਇਹੋ ਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ congress ਨਵਜੋਤ ਸਿੰਘ ਸਿੱਧੂ ਤੇ ਦਾਅ ਖੇਡ ਸਕਦੀ ਹੈ, ਐਸੀ ਕੋਈ ਚਰਚਾ ਹੈ ਜਾਂ ਗੁਰਜੀਤ ਸਿੰਘ ਔਜਲਾ ਦਾ ਨਾਂ ਹੀ ਪੱਕਾ ਮੰਨੀਏ?
ਸੋ ਅਗਰ ਅਸੀਂ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ, ਤੇ ਨਵਜੋਤ ਸਿੰਘ ਸਿੱਧੂ ਤੇ congress ਦਾਅ ਖੇਡ ਸਕਦੀ ਹੈ, ਲੇਕਿਨ ਨਵਜੋਤ ਸਿੰਘ ਸਿੱਧੂ ਖੁਦ ਹੁਣ ਅੰਮ੍ਰਿਤਸਰ ਤੋਂ ਨਹੀਂ ਲੜਨਾ ਚਾਹੁੰਦੇ, ਕਿਉਂਕਿ ਅੰਮ੍ਰਿਤਸਰ ਦੇ ਜਿਹੜੇ ਵਿਧਾਨ ਸਭਾ ਚੋਣ ਹੈ ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਹਾਰ ਮਿਲੀ ਹੈ। ਹਾਲਾਂਕਿ ਲੋਕਾਂ ਤੇ ਵੀ ਉਹਨਾਂ ਦਾ ਗੁੱਸਾ ਸੀ ਕਿ ਲੋਕ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਵਾਸਤੇ ਬਹੁਤ ਕੁਝ ਕੀਤਾ, ਲੇਕਿਨ ਲੋਕਾਂ ਨੇ ਉਹਨਾਂ ਨੂੰ, ਕਿਉਂਕਿ ਸਾਹਮਣੇ ਬਿਕਰਮ ਸਿੰਘ ਮਜੀਠੀਆ ਸੀ, ਜੀਵਨ ਜੋਤ ਸੀ, ਸੋ ਲੋਕਾਂ ਨੇ ਉਹਨਾਂ ਨੂੰ ਪਸੰਦ ਨਹੀਂ ਕੀਤਾ।
ਸਾਧ ਨਹੀਂ।
ਸੋ ਇਸ ਵਾਰੀ ਜਿਹੜੀ ਮਕਾਨ ਬਣਾਇਆ ਸੀ ਨਵਜੋਤ ਸਿੰਘ ਸਿੱਧੂ ਨੇ, ਇਹ ਵੀ ਚਰਚਾਵਾਂ ਕਿ ਨਵਜੋਤ ਸਿੰਘ ਸਿੱਧੂ ਉਸ ਨੂੰ ਵੇਚ ਕੇ ਹੁਣ ਨਵਜੋਤ ਸਿੰਘ ਸਿੱਧੂ ਦੁਆਰਾ ਆਪਣਾ ਸੈਟਅਪ ਜਿਹੜਾ ਪੂਰਾ ਪਟਿਆਲੇ ਵੱਲ ਰੁਖ ਕੀਤਾ ਗਿਆ ਹੈ। ਹੁਣ ਜਿਹੜਾ ਸਰਗਰਮ ਜ਼ਰੂਰ ਹੈ, ਲੇਕਿਨ ਅੰਮ੍ਰਿਤਸਰ ਦੀ ਰਾਜਨੀਤੀ ਤੋਂ ਨਵਜੋਤ ਸਿੰਘ ਸਿੱਧੂ ਜ਼ਰੂਰ ਦੂਰ ਹੋਏ ਆ। ਸੋ ਹੁਣ ਉਹਨਾਂ ਨੇ ਪਟਿਆਲੇ ਤੋਂ ਨਵੀਂ ਰਾਜਨੀਤੀ ਜਿਹੜੀ ਜ਼ਰੂਰ ਸ਼ੁਰੂ ਕੀਤੀ ਹੈ ਤੇ ਮੈਨੂੰ ਐਵੇਂ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨੂੰ ਪਟਿਆਲੇ ਤੋਂ ਹੀ ਜਿਹੜੇ ਅਗਰ ਲੋਕ ਸਭਾ ਚੋਣ ਲੜਦੇ ਆ ਤੇ ਪਟਿਆਲੇ ਤੋਂ ਹੀ ਲੜਨਾ ਚਾਹਣਗੇ। ਜੀ ਅਰਸ਼ਦੀਪ।
ਬਿਲਕੁਲ, ਪਟਿਆਲਾ ਤੋਂ ਕੈਂਡੀਡੇਟ ਹੋ ਸਕਦੇ ਨੇ। ਅਜੇ ਸਿਰਫ ਚਰਚਾਵਾਂ ਨੇ, ਕਿਸੇ ਪਾਰਟੀ ਨੇ ਕੋਈ ਮੋਹਰ ਨਹੀਂ ਲਗਾਈ ਤੇ ਕੋਈ ਵੀ ਪਾਰਟੀ ਦਾ ਲੀਡਰ ਖੋਲ ਕੇ ਕੈਮਰੇ ਅੱਗੇ ਕੁਝ ਵੀ ਨਹੀਂ ਕਹਿ ਰਿਹਾ। ਸੂਤਰਾਂ ਦੇ ਹਵਾਲੇ ਨਾਲ ਜਾਂ ਹੋਰ ਚਰਚਾਵਾਂ ਦੇ ਹਵਾਲੇ ਨਾਲ ਇਹ ਸਾਰੀਆਂ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ। ਤੇ ਅਮਿਤ ਜੀ, ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਦਾ ਕੈਂਡੀਡੇਟ ਕੌਣ ਹੋ ਸਕਦਾ? ਕਿਉਂਕਿ ਅਜੇ ਤੱਕ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਹੋਇਆ। ਵੈਸੇ ਵੀ ਅੰਮ੍ਰਿਤਸਰ ਦੀ ਸੀਟ ਅਗਰ ਗੱਠਜੋੜ 'ਚ ਵੀ ਬੀਜੇਪੀ ਦੇ ਹਿੱਸੇ ਹੀ ਆਉਂਦੀ ਹੈ, ਤੇ ਕੌਣ ਕੈਂਡੀਡੇਟ ਹੋ ਸਕਦਾ? ਪੈਰਾਸ਼ੂਟ ਕੈਂਡੀਡੇਟ ਉਤਾਰਿਆ ਜਾਏਗਾ ਜਾਂ ਅੰਮ੍ਰਿਤਸਰ ਦਾ ਹੀ ਕੋਈ ਲੀਡਰ ਬੀਜੇਪੀ ਦਾ ਉਹ ਉਮੀਦਵਾਰ ਬਣੇਗਾ?
ਦੇਖੋ ਅਰਸ਼ਦੀਪ, ਅਗਰ ਅਸੀਂ ਗੱਲ ਕਰੀਏ ਭਾਜਪਾ ਦੀ ਤੇ ਅਕਾਲੀ ਭਾਜਪਾ ਦਾ ਅਗਰ ਗੱਠਜੋੜ ਹੁੰਦਾ ਤੇ ਅੰਮ੍ਰਿਤਸਰ ਦੀ ਸੀਟ ਭਾਜਪਾ ਦੀ ਝੋਲੀ ਦੇ ਵਿੱਚ ਹੀ ਆਏਗੀ, ਕਿਉਂਕਿ ਪਿੱਛੋਂ ਜੇ ਆਪਾਂ ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ ਤੇ ਅੱਜ ਤੱਕ ਜਦੋਂ ਗੱਠਜੋੜ ਸੀ ਉਦੋਂ ਵੀ ਭਾਜਪਾ ਹੀ ਸੀਟ ਲੜਦੀ ਸੀ। ਹਾਲਾਂਕਿ ਹੋਰ ਸੀਟ ਜ਼ਰੂਰ ਅੰਮ੍ਰਿਤਸਰ ਦੀ ਮੰਨੀ ਗਈ ਹੈ। ਸਭ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਲੜੇ, ਉਸ ਤੋਂ ਬਾਅਦ ਜਿਹੜਾ ਵਿੱਤ ਮੰਤਰੀ ਜਿਹੜੇ ਅਰੁਣ ਜੇਤਲੀ ਇਸ ਜਿਹੜੇ ਇਸ ਜਗ੍ਹਾ ਤੋਂ ਲੜੇ, ਉਸ ਤੋਂ ਬਾਅਦ ਹਰਦੀਪ ਪੁਰੀ ਵੀ ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਚੋਣ ਲੜੇ।
ਹਰਦੀਪ ਪੁਰੀ।
ਹਾਲਾਂਕਿ ਸਾਰਿਆਂ ਨੂੰ ਨਵਜੋਤ ਸਿੰਘ ਸਿੱਧੂ ਨੂੰ ਛੱਡ ਕੇ ਅਰੁਣ ਜੇਤਲੀ ਅਤੇ ਹਰਦੀਪ ਪੁਰੀ ਨੂੰ ਇਸ ਜਗ੍ਹਾ ਤੋਂ ਹਾਰ ਦਾ ਜ਼ਰੂਰ ਸਾਹਮਣਾ ਕਰਨਾ ਪਿਆ, ਲੇਕਿਨ ਅਗਰ ਅਕਾਲੀ ਭਾਜਪਾ ਇਕੱਠੇ ਹੁੰਦੇ ਆ ਤੇ ਇਸ ਸੀਟ ਦਾ ਫਾਇਦਾ ਅਕਾਲੀ ਭਾਜਪਾ ਨੂੰ ਜ਼ਰੂਰ ਮਿਲੇਗਾ, ਕਿਉਂਕਿ ਪੰਜ ਵਿਧਾਨ ਸਭਾ ਜਿਹੜੀਆਂ ਉਹ ਸ਼ਹਿਰੀ ਅੰਮ੍ਰਿਤਸਰ ਦੀ ਪੈਂਦੀਆਂ ਵਾ, ਹਾਲਾਂਕਿ ਚਾਰ ਜਿਹੜੀ ਵਿਧਾਨ ਸਭਾ ਵਾ ਉਹ ਰੂਰਲ ਪੈਂਦੀਆਂ ਵਾ। ਸੋ ਉਸ ਜਗ੍ਹਾ ਤੇ ਅਕਾਲੀਆਂ ਦੀ ਵੋਟ ਬੈਂਕ ਬਹੁਤ ਹੈ, ਲੇਕਿਨ ਜੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਪੰਜ ਵਿਧਾਨ ਸਭਾ 'ਚ ਤੇ ਇਸ ਜਗ੍ਹਾ ਤੇ ਭਾਜਪਾ ਦੀ ਵੋਟ ਜ਼ਿਆਦਾ ਵਾ। ਅਗਰ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਤਾਂ ਤਰਨਜੀਤ ਸਿੰਘ ਸੰਧੂ ਜਿਹੜੇ ਕਿ ਪਿਛਲੇ ਦਿਨੀ ਅੰਮ੍ਰਿਤਸਰ ਪੁੱਜੇ, ਹਾਲਾਂਕਿ ਅੰਬੈਸਡਰ ਰਹੇ ਆ, ਵਿਦੇਸ਼ਾਂ ਦੇ ਵਿੱਚ ਰਹੇ ਆ, ਭਾਰਤ ਅਤੇ ਦੂਸਰੇ ਜਿਹੜੇ ਵਿਦੇਸ਼ਾਂ ਦੇ ਵਿੱਚ ਆਪਸੀ ਜਿਹੜਾ ਤਾਲੁਕਾਤ ਠੀਕ ਕਰਨ ਦੇ ਵਿੱਚ ਉਹਨਾਂ ਨੇ ਕਾਫੀ ਅਹਿਮ ਭੂਮਿਕਾ ਨਿਭਾਈ ਹੈ, ਭਾਵੇਂ ਅਮਰੀਕਾ ਦੇ ਵਿੱਚ ਅੰਬੈਸਡਰ ਸੀ, ਸੋ ਰਿਟਾਇਰ ਹੋ ਕੇ ਹੁਣ ਅੰਮ੍ਰਿਤਸਰ ਦੇ ਵਿੱਚ ਪੁੱਜੇ ਹੈ। ਸੋ ਚਰਚਾ ਜ਼ਰੂਰ ਹੈ ਕਿ ਤਰਨਜੀਤ
ਕਿ ਤਰਨਜੀਤ ਸਿੰਘ ਸੰਧੂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਅੰਮ੍ਰਿਤਸਰ ਨਾਲ ਉਹਨਾਂ ਦਾ ਕੀ ਨਾਤਾ ਹੈ?
ਸੋ ਤਰਨਜੀਤ ਸਿੰਘ ਸੰਧੂ ਦਾ ਜਿਹੜਾ ਜਨਮ ਹੈ ਉਹ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ। ਉਹਨਾਂ ਦੀ ਮਾਤਾ ਜੀ ਜਿਹੜੇ ਖਾਲਸਾ ਕਾਲਜ ਦੇ ਵਿੱਚ ਪ੍ਰਿੰਸੀਪਲ ਜ਼ਰੂਰ ਰਹੇ ਆ ਤੇ ਉਹਨਾਂ ਦੇ ਪਿਤਾ ਜੀ ਵੀ ਅੰਮ੍ਰਿਤਸਰ ਦੇ ਵਿੱਚ ਸਰਕਾਰੀ ਨੌਕਰੀ ਕਰਦੇ ਸੀ। ਸੋ ਉਹਨਾਂ ਦੀ ਜਿਹੜੀ ਕੰਮ ਸੀ, ਜਿਹੜੀ ਉਹਨਾਂ ਦੀ ਜੋਬ ਸੀ, ਅੰਬੈਸਡਰ ਰਹੇ ਆ, ਸੋ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜ਼ਰੂਰ ਜਾਣਾ ਹੋਇਆ, ਲੇਕਿਨ ਹੁਣ ਜਦੋਂ ਉਹ ਜਨਵਰੀ ਮਹੀਨੇ ਰਿਟਾਇਰ ਹੋਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਰੁਖ ਅੰਮ੍ਰਿਤਸਰ ਦਾ ਕੀਤਾ। ਸੋ ਇਸ ਨੂੰ ਰਾਜਨੀਤਿਕ ਮਾਇਨਿਆਂ ਨਾਲ ਦੇਖਿਆ ਜਾਏ ਤਾਂ ਬਹੁਤ ਵੱਡੀ ਗੱਲ ਹੈ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਉਹਨਾਂ ਨੇ ਰੁਖ ਕੀਤਾ ਤੇ ਅੱਜ ਉਹ ਚੁੱਪਚਾਪ ਨਹੀਂ ਬੈਠੇ, ਬਲਕਿ ਅੰਮ੍ਰਿਤਸਰ ਦੇ ਲੋਕਾਂ ਨਾਲ ਮਿਲਦੇ ਨਜ਼ਰ ਆ ਰਹੇ ਆ, ਮੀਟਿੰਗਾਂ ਕਰਦੇ ਨਜ਼ਰ ਆ ਰਹੇ ਆ, ਭਾਜਪਾ ਬਾਰੇ ਆਪਣਾ ਪ੍ਰਚਾਰ ਕਰਦੇ, ਮਾਹੌਲ ਮਾਹੌਲ ਬਣਾਉਂਦੇ ਨਜ਼ਰ ਆ ਰਹੇ ਆ।
ਮਾਹੌਲ ਬਣਾਉਂਦੇ ਨਜ਼ਰ ਆ ਰਹੇ ਨੇ, ਬਿਲਕੁਲ, ਪਰ ਹਾਲਾਂਕਿ ਨਾਮ ਤੇ ਮੋਹਰ ਨਹੀਂ ਲੱਗੀ।
ਸੋ ਅਗਰ ਗੱਠਜੋੜ ਨਹੀਂ, ਨਾਮ ਤੇ ਮੋਹਰ ਨਹੀਂ ਲੱਗੀ, ਅਗਰ ਗੱਠਜੋੜ ਨਹੀਂ ਹੁੰਦਾ ਤਾਂ ਸੋ ਭਾਜਪਾ ਨੂੰ ਅਲੱਗ ਤੇ ਅਕਾਲੀ ਦਲ ਦੇ ਜਿਹੜੇ ਅਨਿਲ ਜੋਸ਼ੀ ਆ ਉਹਨਾਂ ਨੂੰ ਭਰੋਸਾ ਜਤਾਇਆ ਜਾ ਸਕਦਾ, ਕਿਉਂਕਿ ਪਿਛਲੇ ਦਿਨ ਸੁਖਬੀਰ ਬਾਦਲ ਦੀ ਜਦੋਂ ਪੰਜਾਬ ਬਚਾਓ ਯਾਤਰਾ ਸੀ ਉਸ ਵੇਲੇ ਸੁਖਬੀਰ ਬਾਦਲ ਨੇ ਸਾਫ਼ ਕੀਤਾ ਸੀ, ਹਾਲਾਂਕਿ ਮੋਹਰ ਨਹੀਂ ਲੱਗੀ ਹੈ ਲੇਕਿਨ ਅਨਿਲ ਜੋਸ਼ੀ ਤੇ ਇੱਕ ਵਿਸ਼ਵਾਸ ਅਕਾਲੀ ਦਲ ਜਤਾ ਸਕਦਾ। ਸੋ ਕੁੱਲ ਮਿਲਾ ਕੇ ਅਗਰ ਦੇਖਿਆ ਜਾਏ ਤਾਂ ਇਸ ਵਾਰੀ ਅੰਮ੍ਰਿਤਸਰ ਦਾ ਮੁਕਾਬਲਾ ਕੜਾ ਜ਼ਰੂਰ ਦੇਖਣ ਨੂੰ ਮਿਲੇਗਾ ਤੇ ਲੋਕ ਕਿਸ ਤੇ ਭਰੋਸਾ ਜਤਾਉਣਗੇ ਇਹ ਅਰਸ਼ਦੀਪ ਆਉਣ ਵਾਲਾ ਸਮਾਂ ਦੱਸੇਗਾ। ਜੀ ਅਰਸ਼।
ਬਿਲਕੁਲ, ਅੰਮ੍ਰਿਤਸਰ ਹਮੇਸ਼ਾ ਤੋਂ ਹੌਟ ਸੀਟ ਰਹੀ ਹੈ, ਕਿਉਂਕਿ ਲਗਾਤਾਰ ਅਸੀਂ ਦੇਖਦੇ ਹਾਂ ਦਿੱਗਜ ਚਿਹਰੇ ਇੱਥੇ ਆਉਂਦੇ ਨੇ, ਮਾਹੌਲ ਨੂੰ ਗਰਮਾਉਂਦੇ ਨੇ। ਤੇ ਇਸ ਵਾਰੀ ਵੀ ਜਿਵੇਂ ਅਗਰ ਚਰਚਾਵਾਂ ਦੀ ਗੱਲ ਕੀਤੀ ਜਾਵੇ ਤੇ ਅਮਿਤ ਸ਼ਰਮਾ ਜੋ ਮੇਰੇ ਸਹਿਯੋਗੀ ਨੇ, ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਕਿਸੇ ਮੰਤਰੀ ਨੂੰ ਮੈਦਾਨ 'ਚ ਉਤਾਰ ਸਕਦੀ ਹੈ। ਬੀਜੇਪੀ ਦੀ ਗੱਲ ਕਰੀਏ ਤਾਂ ਤਰਨਜੀਤ ਸਿੰਘ ਸੰਧੂ ਦਾ ਨਾਮ ਸਾਹਮਣੇ ਆ ਰਿਹਾ, ਸਾਬਕਾ ਅੰਬੈਸਡਰ ਨੇ। congress ਦੀ ਗੱਲ ਕਰੀਏ ਤਾਂ ਗੁਰਜੀਤ ਸਿੰਘ ਔਜਲਾ ਦਾ ਨਾਮ ਪੱਕਾ ਮੰਨਿਆ ਜਾ ਰਿਹਾ ਹੈ। ਅਕਾਲੀ ਦਲ ਦੀ ਗੱਲ ਕਰੀਏ ਤਾਂ ਅਨਿਲ ਜੋਸ਼ੀ ਦੇ ਨਾਂ ਦੀ ਚਰਚਾ ਚੱਲ ਰਹੀ ਹੈ। ਹਾਲਾਂਕਿ ਮੋਹਰ ਅਜੇ ਕਿਸੇ ਦਾ ਨਾਮ ਤੇ ਨਹੀਂ ਲੱਗੀ, ਪਰ ਹਰ ਕੋਈ ਮਾਹੌਲ ਜੋ ਬਣਾਉਣ 'ਚ ਜੁਟਿਆ ਹੈ। ਹਾਲਾਂਕਿ ਅੰਮ੍ਰਿਤਸਰ ਸੀਟ ਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ, ਪਰ ਅੱਜ ਦੀ ਜੋ ਸਾਡੀ ਡਿਸਕਸ਼ਨ ਸੀ ਉਹ ਅਸੀਂ ਸੀਮਿਤ ਰੱਖੀ ਹੈ ਕਿ ਉਮੀਦਵਾਰ ਕੌਣ ਹੋ ਸਕਦੇ ਨੇ। ਸੋ ਇੱਕ ਵਾਰੀ ਜਦੋਂ ਉਮੀਦਵਾਰਾਂ ਦੀ ਲਿਸਟ ਸਾਹਮਣੇ ਆ ਜਾਏਗੀ, ਫਾਈਨਲ ਲਿਸਟ, ਉਦੋਂ ਅਸੀਂ ਇਸ ਤੇ ਹੋਰ ਚਰਚਾਵਾਂ ਲਗਾਤਾਰ ਕਰਾਂਗੇ ਕਿ ਲੋਕ ਕੀ ਕੁਝ ਕਹਿ ਰਹੇ ਨੇ, ਕਿਹੜੀ ਪਾਰਟੀ ਦਾ ਪਲੜਾ ਭਾਰੀ ਹੈ। ਤਮਾਮ ਸਵਾਲ ਨੇ ਜਿਸ ਤੇ ਲਗਾਤਾਰ ਅਸੀਂ ਤੁਹਾਨੂੰ ਜਵਾਬ ਦਿੰਦੇ ਰਵਾਂਗੇ ਤੇ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਇਸ ਚਰਚਾ ਦਾ ਹਿੱਸਾ ਬਣੋ। ਤੁਹਾਡੇ ਅਗਰ ਕੋਈ ਸਵਾਲ ਨੇ, ਤੁਸੀਂ ਵੀ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਅਗਰ ਤੁਸੀਂ ਇਸ ਸੀਟ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਰਾਏ ਜ਼ਰੂਰ ਰੱਖੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।